ਵਚਨ ਦੇ ਵਿੱਚ ਆਓ ਆਪਾਂ ਦੇਖੀਏ, ਕਹਾਵਤਾਂ ਦੀ ਕਿਤਾਬ ਉਹਦਾ 16 ਨੰਬਰ ਅਧਿਆਇ ਤੇ ਉਹਦੀ 3 ਨੰਬਰ ਪੰਕਤੀ। ਕਹਿੰਦਾ, ਯਹੋਵਾ ਦੀਆਂ ਅੱਖਾਂ ਸਭਨੀ ਥਾਈਂ ਲੱਗੀਆਂ ਰਹਿੰਦੀਆਂ ਹਨ ਅਤੇ ਬੁਰੇ ਭਲੇ ਦੋਹਾਂ ਨੂੰ ਤੱਕਦੀਆਂ ਹਨ। ਹਾਲੇਲੂਇਆ। ਪਰਮੇਸ਼ਵਰ ਦੀਆਂ ਅੱਖਾਂ ਸਾਰੀਆਂ ਥਾਵਾਂ ਤੇ ਲੱਗੀਆਂ ਹੋਈਆਂ ਆ। ਕੋਈ ਵੀ ਇਹੋ ਜਿਹੀ ਥਾਂ ਨਹੀਂ ਆ ਜਿੱਥੇ ਅਸੀਂ ਬੈਠੇ ਹੋਈਏ ਔਰ ਇਹ ਸੋਚੀਏ ਕਿ ਇੱਥੇ ਪ੍ਰਭੂ ਸਾਨੂੰ ਨਹੀਂ ਦੇਖ ਰਹੇ, ਪਰਮੇਸ਼ਵਰ ਸਾਨੂੰ ਦੇਖ ਨਹੀਂ ਰਿਹਾ। ਤੁਸੀਂ ਚਾਹੇ ਜ਼ਮੀਨ ਦੇ ਹੇਠਾਂ ਸੁਰੰਗਾਂ ਵਿੱਚੋਂ, ਚਾਹੇ ਅਸਮਾਨਾਂ ਦੇ ਵਿੱਚ ਹਵਾਵਾਂ ਦੇ ਵਿੱਚ ਸਫ਼ਰ ਕਰ ਰਹੇ ਹੋ, ਸਮੁੰਦਰੀ ਬੇੜੀਆਂ ਵਿੱਚ ਬੈਠ ਕੇ ਸਮੁੰਦਰਾਂ ਦੇ ਵਿੱਚ ਹੋਵੋ ਜਾਂ ਪਣਡੁੱਬੀਆਂ ਵਿੱਚ ਬੈਠ ਕੇ ਪਾਣੀ ਦੀਆਂ ਗਹਿਰਾਈਆਂ ਵਿੱਚ ਹੋਵੋ, ਕੋਠੇ ਤੇ ਖੜੇ ਹੋਵੋ, ਦਫ਼ਤਰ ਵਿੱਚ ਬੈਠੇ ਹੋਵੋ, ਰਾਹ ਤੁਰੇ ਜਾਂਦੇ ਹੋਵੋ ਜਾਂ ਮੰਜੇ ਤੇ ਸੁੱਤੇ ਹੋਵੋ, ਭਾਵੇਂ ਆਪਣੇ ਘਰ ਦੀ ਕੋਠੜੀ ਵਿੱਚ ਹੋਵੋ, ਪਰਮੇਸ਼ਵਰ ਦੀਆਂ ਅੱਖਾਂ ਤੁਹਾਨੂੰ ਦੇਖ ਰਹੀਆਂ ਆ। ਔਰ ਸਿਰਫ ਪ੍ਰਾਰਥਨਾ ਕਰਦਿਆਂ ਨੂੰ ਨਹੀਂ ਕਿ ਅਸੀਂ ਪ੍ਰਾਰਥਨਾ ਕਰ ਰਹੇ ਹਾਂ, ਸ਼ਾਊਟ ਕਰ ਰਹੇ ਹਾਂ, ਵਰਤ ਰੱਖਿਆ ਤੇ ਅੱਜ ਪਰਮੇਸ਼ਵਰ ਦੀਆਂ ਅੱਖਾਂ ਦੇਖ ਰਹੀਆਂ ਆ ਮੈਨੂੰ। ਕਹਿੰਦਾ ਬੁਰਿਆਂ ਤੇ ਭਲਿਆਂ ਦੋਹਾਂ ਤੇ ਹੀ ਲੱਗੀਆਂ ਰਹਿੰਦੀਆਂ ਆ। ਜੋ ਮਨੁੱਖ ਚੰਗੇ ਕੰਮ ਕਰ ਰਹੇ, ਪਰਮੇਸ਼ਵਰ ਉਹਨਾਂ ਨੂੰ ਵੀ ਦੇਖ ਰਹੇ ਆ, ਔਰ ਜੋ ਬੁਰੇ ਕੰਮ ਕਰ ਰਹੇ, ਪਰਮੇਸ਼ਵਰ ਜੀ ਉਹਨਾਂ ਨੂੰ ਵੀ ਦੇਖ ਰਹੇ ਆ। ਕੁਝ ਮਨੁੱਖਾਂ ਨੂੰ ਇਦਾਂ ਲੱਗਦਾ ਆ ਕਿ ਸਾਰਾ ਕੁਝ ਸਾਡੀਆਂ ਲਿਖਤਾਂ ਵਿੱਚ ਲਿਖਿਆ ਹੋਇਆ ਆ, ਅਸੀਂ ਤਾਂ ਬਸ ਉਹਨਾਂ ਚੀਜ਼ਾਂ ਨੂੰ ਪੂਰਾ ਕਰ ਰਹੇ ਹਾਂ। ਮੈਂ ਇਸ ਚੀਜ਼ ਵਿੱਚ ਬਿਲਕੁਲ ਵੀ ਯਕੀਨ ਨਹੀਂ ਕਰਦੀ ਕਿ ਸਾਰਾ ਕੁਝ ਲਿਖਤਾਂ ਵਿੱਚ ਲਿਖਿਆ ਹੋਇਆ ਹੈ। ਮੇਰਾ ਮੰਨਣਾ ਆ ਕਿ ਅਸੀਂ ਲਿਖਤਾਂ ਲਿਖ ਰਹੇ ਹਾਂ। ਸਾਨੂੰ ਸਾਡਾ ਜੀਵਨ ਇੱਕ ਕੋਰੇ ਕਾਗਜ਼ ਦੇ ਵਾਂਗ ਦਿੱਤਾ ਗਿਆ। ਕੋਈ ਉਹਦੇ ਉੱਤੇ ਸੁੰਦਰ ਕਹਾਣੀ ਲਿਖ ਰਿਹਾ ਆ ਤਾਂ ਕੋਈ ਡਰਾਉਣੀ ਕਹਾਣੀ ਲਿਖ ਰਿਹਾ ਆ। ਅਸੀਂ ਆਪਣੀ ਮਰਜ਼ੀ ਦੇ ਕੰਮ ਕਰ ਰਹੇ ਹਾਂ। ਤਾਂ ਹੀ ਤਾਂ ਪਰਮੇਸ਼ਵਰ ਨੇ ਸਾਡਾ ਹਿਸਾਬ ਲੈਣਾ ਆ। ਜੇ ਪਹਿਲਾਂ ਤੋਂ ਹੀ ਸਾਰਾ ਕੁਝ ਲਿਖਿਆ ਗਿਆ, ਫਿਰ ਪਰਮੇਸ਼ਵਰ ਨੇ ਹਿਸਾਬ ਕਿਹੜੀ ਗੱਲ ਦਾ ਲੈਣਾ ਸਾਡੇ ਤੋਂ? ਪਰ ਉਹਨੇ ਹਿਸਾਬ ਲੈਣਾ ਕਿ ਮੈਂ ਤੈਨੂੰ ਇਹ ਕਾਗਜ਼ ਦਿੱਤਾ ਸੀ ਜੀਵਨ ਰੂਪੀ, ਇਹਦੇ ਉੱਤੇ ਤੂੰ ਕੀ ਲਿਖਿਆ?
ਤੂੰ ਕਿੰਨੀ ਕੁ ਕਾਮਯਾਬੀ ਹਾਸਲ ਕੀਤੀ, ਤੂੰ ਕਿੰਨੀ ਕੁ ਮਿਹਨਤ ਕੀਤੀ, ਤੂੰ ਕਿੰਨਾ ਕੁ ਮੇਰੇ ਨੇੜੇ ਰਿਹਾ, ਤੂੰ ਕਿਹੜੇ ਕੰਮ ਨੂੰ ਤਰਜੀਹ ਦਿੱਤੀ, ਕਿਹੜੇ ਕੰਮ ਨੂੰ ਪਹਿਲ ਦਿੱਤੀ। ਅਸੀਂ ਖੁਦ ਆਪਣੀ ਸਟੋਰੀ ਲਿਖ ਰਹੇ ਹਾਂ। ਇਹ ਹੁਣ ਤੁਹਾਡੇ ਉੱਤੇ ਨਿਰਭਰ ਕਰਦਾ ਕਿ ਤੁਸੀਂ ਆਪਣੀ ਸਟੋਰੀ ਕਿਵੇਂ ਲਿਖਣੀ ਆ। ਤੁਸੀਂ ਇਹ ਡਰਾਉਣੀ ਕਹਾਣੀ ਲਿਖਣੀ ਆ, ਹਾਰਰ ਸਟੋਰੀ ਲਿਖਣੀ ਆ, ਜਾਂ ਤੁਸੀਂ ਇੱਕ ਚੰਗੀ ਕਹਾਣੀ, ਸਿੱਖਿਆ ਦੇਣ ਵਾਲੀ ਕਹਾਣੀ ਲਿਖਣੀ ਆ ਕਿ ਜਿਹਨੂੰ ਪੜ੍ਹ ਕੇ ਲੱਗੇ ਕਿ ਹਾਂ, ਇਹ ਤਾਂ ਇੱਕ ਬੜੇ ਕਾਮਯਾਬ ਵਿਅਕਤੀ ਦੀ ਕਹਾਣੀ ਆ, ਇਹ ਇੱਕ ਬੜੇ ਸਿੱਧ ਪੁਰਖ ਦੀ ਕਹਾਣੀ ਆ, ਇੱਕ ਬੜੇ ਧਰਮੀ ਪੁਰਖ ਦੀ ਕਹਾਣੀ ਆ, ਤੇ ਜਾਂ ਫਿਰ ਉਹਦੀ ਕਹਾਣੀ ਪੜ੍ਹ ਕੇ ਲੱਗ ਸਕਦਾ ਕਿ ਇਹ ਬਹੁਤ ਹੀ ਦੁਰਾਚਾਰੀ ਮਨੁੱਖ ਦੀ ਕਹਾਣੀ ਆ। ਇਹ ਤੁਹਾਡੇ ਹੱਥ ਵਿੱਚ ਆ ਕਿ ਤੁਸੀਂ ਆਪਣਾ ਜੀਵਨ ਕਿਵੇਂ ਲਿਖਦੇ ਹੋ। ਜਿਵੇਂ ਦਾ ਤੁਸੀਂ ਸੋਚੋਗੇ ਉਵੇਂ ਦਾ ਹੀ ਤੁਹਾਡਾ ਜੀਵਨ ਹੁੰਦਾ ਜਾਏਗਾ। ਅਗਰ ਤੁਸੀਂ ਇਹ ਸੋਚੋਗੇ ਕਿ ਮੈਂ ਬਹੁਤ ਗਰੀਬ ਆ, ਮੈਂ ਕੁਛ ਕਰ ਨਹੀਂ ਸਕਦਾ, ਮੇਰੀ ਮਦਦ ਕਰਨ ਵਾਲਾ ਕੋਈ ਨਹੀਂ ਹੈਗਾ, ਤੁਸੀਂ ਕਦੀ ਕਾਮਯਾਬ ਨਹੀਂ ਹੋਵੋਗੇ। ਅਗਰ ਤੁਸੀਂ ਇਹ ਸੋਚਣਾ ਸ਼ੁਰੂ ਕਰ ਦਵੋ ਕਿ ਪਰਮੇਸ਼ਵਰ ਦਾ ਆਤਮਾ ਮੇਰੇ ਅੰਦਰ ਆ, ਪਰਮੇਸ਼ਵਰ ਦਾ ਅੰਸ਼ ਮੈਂ ਹਾਂ, ਪਰਮੇਸ਼ਵਰ ਦੀ ਲਾਈਟ ਮੇਰੇ ਅੰਦਰ ਆ, ਉਹਨੇ ਮੈਨੂੰ ਅਕਲ ਦਿੱਤੀ, ਉਹਨੇ ਮੇਰੇ ਹੱਥ ਪੈਰ ਹਿੱਲਦੇ ਚੱਲਦੇ ਕੀਤੇ ਤੇ ਮੇਰੇ ਸਾਹ ਚੱਲ ਰਹੇ ਆ, ਮੈਂ ਉਹਦੇ ਉੱਤੇ ਭਰੋਸਾ ਰੱਖ ਕੇ ਮਿਹਨਤ ਕਰੂੰਗਾ ਔਰ ਮੈਂ ਸਫਲ ਹੋਊਂਗਾ, ਤੁਸੀਂ ਸਫਲ ਹੋ ਜਾਓਗੇ। ਤੁਹਾਡੀ ਸੋਚ ਉੱਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਵਿਚਾਰੇ ਬਣਨਾ ਆ, ਤੁਸੀਂ ਕਾਮਯਾਬ ਬਣਨਾ ਆ, ਤੁਸੀਂ ਚੰਗੇ ਬਣਨਾ ਕਿ ਮਾੜੇ ਬਣਨਾ ਹੈ। ਇਹ ਮੁਕੰਮਲ ਤੌਰ ਤੇ ਤੁਹਾਡੇ ਉੱਤੇ ਨਿਰਭਰ ਕਰਦਾ ਹੈ। ਔਰ ਹਾਂ, ਕੁਝ ਲੋਕ ਆਪਣੇ ਅੰਦਰ ਆਉਣ ਵਾਲੀ ਹਰ ਸੋਚ ਨੂੰ ਇਹ ਸੋਚ ਰਹੇ ਕਿ ਇਹ ਸੋਚ ਪਰਮੇਸ਼ਵਰ ਦੇ ਵੱਲੋਂ ਆ। ਕਿਉਂਕਿ ਆਪਾਂ ਵਿਚਾਰਾਂ ਦੀ ਗੱਲ ਕੀਤੀ ਕਿ ਜਿਵੇਂ ਦੇ ਸਾਡੇ ਵਿਚਾਰ ਆ, ਅਸੀਂ ਉਦਾਂ ਦੇ ਬਣਨਾ ਆ। ਇਹ ਚੀਜ਼ ਉਹਨਾਂ ਦੇ ਜੀਵਨ ਨੂੰ ਨਾਸ਼ ਕਰ ਦਿੰਦੀ ਆ। ਜਦੋਂ ਤੁਸੀਂ ਹਰ ਵਿਚਾਰ ਸੋਚਦੇ ਹੋ ਕਿ ਹਰ ਥਾਟ ਜਿਹੜਾ ਮੇਰੇ ਅੰਦਰ ਆ ਗਿਆ ਉਹ ਪਰਮੇਸ਼ਵਰ ਦੇ ਵੱਲੋਂ ਆ। ਤੁਸੀਂ ਕਿਸੇ ਬਾਰੇ ਸੋਚ ਰਹੇ ਹੋ, ਤੁਸੀਂ ਉਹਨੂੰ ਨਿੱਜੀ ਤੌਰ ਤੇ ਜਾਣਦੇ ਹੋ, ਤੁਹਾਡਾ ਆਪਣਾ ਮਨ ਚੰਗਾ ਮਾੜਾ ਉਹਨੂੰ ਡਿਸਰਨ ਕਰ ਰਿਹਾ ਆ, ਔਰ ਤੁਸੀਂ ਸੋਚ ਰਹੇ ਹੋ ਕਿ ਜੇ ਮੈਂ ਉਹਦੇ ਲਈ ਬੁਰਾ ਸੋਚ ਰਿਹਾ ਤਾਂ ਪਰਮੇਸ਼ਵਰ ਮੈਨੂੰ ਕਹਿ ਰਿਹਾ ਕਿ ਉਹ ਇੰਨਾ ਮਾੜਾ ਆ। ਤੁਸੀਂ ਆਪਣੇ ਲਈ ਤੁਹਾਡਾ ਅੰਬ ਖਾਣ ਨੂੰ ਜੀ ਕਰ ਰਿਹਾ ਆ, ਤਾਂ ਇਹ ਤੁਹਾਡੀ ਬਾਡੀ ਦੀ ਕ੍ਰੇਵਿੰਗ ਆ।
ਤੁਸੀਂ ਮਿੱਠੇ ਨੂੰ ਲਾਈਕ ਕਰਦੇ ਹੋ, ਤੁਹਾਡਾ ਆਈਸਕ੍ਰੀਮ ਖਾਣ ਦਾ ਦਿਲ ਕਰ ਰਿਹਾ, ਤੁਸੀਂ ਕਹਿ ਰਹੇ ਹੋ ਅੱਜ ਮੈਨੂੰ ਪਵਿੱਤਰ ਆਤਮਾ ਕਹਿੰਦਾ ਤੂੰ ਅੰਬ ਖਾ, ਅੱਜ ਮੈਨੂੰ ਪਵਿੱਤਰ ਆਤਮਾ ਕਹਿੰਦਾ ਤੂੰ ਆਈਸਕ੍ਰੀਮ ਖਾ। ਤੇ ਤੈਨੂੰ ਪਵਿੱਤਰ ਆਤਮਾ ਤੇਰੀਆਂ ਗਲਤੀਆਂ ਛੱਡਣ ਲਈ ਕਿਉਂ ਨਹੀਂ ਕਹਿ ਰਿਹਾ? ਪਹਿਲਾਂ ਉਹ ਗਲਤੀਆਂ ਛੱਡਣ ਲਈ ਕਹੇਗਾ ਕਿ ਅੰਬ ਆਈਸਕ੍ਰੀਮ ਖਾਣ ਲਈ ਕਹੇਗਾ? ਬਹੁਤ ਸਾਰੇ ਲੋਕ ਇਸ ਚੀਜ਼ ਦੇ ਵਿੱਚ ਫਸ ਗਏ। ਸੱਚੀ ਕਹਿ ਰਹੀ, ਉਹਨਾਂ ਦਾ ਕਸੂਰ ਨਹੀਂ ਆ, ਪਰ ਉਹ ਇਦਾਂ ਕਹਿ ਲਓ ਮਾਨਸਿਕ ਰੋਗੀ ਬਣ ਗਏ। ਉਹ ਆਪਣੇ ਹਰੇਕ ਥਾਟ ਨੂੰ ਸੋਚ ਰਹੇ ਆ। ਕਦੇ ਉਹਨਾਂ ਦੇ ਮਨ ਵਿੱਚ ਵਿਚਾਰ ਆਉਂਦਾ ਕਿ ਜੇ ਮੈਂ ਵਰਤ ਰੱਖ ਕੇ ਪ੍ਰਾਰਥਨਾ ਕਰਾਂ ਤਾਂ ਮੇਰੀ ਪ੍ਰਾਰਥਨਾ ਉੱਤਰ ਲੈ ਕੇ ਆਏਗੀ, ਕਿਉਂਕਿ ਉਹਨਾਂ ਨੇ ਜਾਂ ਤਾਂ ਆਪਣੇ ਜੀਵਨ ਦੇ ਤਜਰਬੇ ਵਿੱਚੋਂ ਸਿੱਖਿਆ ਜਾਂ ਕਿਸੇ ਦੀ ਸਟੋਰੀ 'ਚੋਂ ਉਹਨਾਂ ਨੇ ਸਿੱਖਿਆ, ਤਾਂ ਉਹਨਾਂ ਦਾ ਮਨ ਇਹ ਸੋਚ ਰਿਹਾ ਆ ਔਰ ਉਹਨਾਂ ਨੂੰ ਲੱਗਦਾ ਕਿ ਇਹ ਗੱਲ ਵੀ ਜਿਹੜੀ ਆ ਇਹ ਪਵਿੱਤਰ ਆਤਮਾ ਦੇ ਵੱਲੋਂ ਆ। ਹਾਂ, ਹੋ ਸਕਦੀ ਆ, ਜ਼ਰੂਰ ਹੋ ਸਕਦੀ ਆ, ਪਰ ਮੈਂ ਫਿਰ ਤੋਂ ਇਹ ਗੱਲ ਕਵਾਂਗੀ ਕਿ ਹਰ ਗੱਲ ਪਵਿੱਤਰ ਆਤਮਾ ਦੇ ਵੱਲੋਂ ਨਹੀਂ ਆ। ਜੇ ਮੇਰੇ ਜੀਵਨ ਦੇ ਵਿੱਚ ਕਮੀਆਂ ਆ ਤੇ ਮੈਂ ਦੂਜੇ ਨੂੰ ਜਾ ਕੇ ਕਵਾਂ ਕਿ ਪਵਿੱਤਰ ਆਤਮਾ ਨੇ ਮੈਨੂੰ ਕਿਹਾ ਕਿ ਤੂੰ ਫਲਾਨਾ ਕੰਮ ਜਿਹੜਾ ਆ ਨਾ ਉਹ ਬੰਦ ਕਰ ਦੇ, ਉਹਦੀ ਕਮੀ ਨੂੰ ਮੈਂ ਫਾਈਂਡ ਕਰ ਰਿਹਾ ਆ, ਫਾਲਟਸ ਉਹਦੀਆਂ ਮੈਨੂੰ ਲੱਭ ਰਹੀਆਂ ਆ। ਇਹ ਗੱਲ ਪਵਿੱਤਰ ਆਤਮਾ ਦੇ ਵੱਲੋਂ ਨਹੀਂ ਆ, ਕਿਉਂਕਿ ਪਹਿਲਾਂ ਪਵਿੱਤਰ ਆਤਮਾ ਨੇ ਉਸ ਘਰ ਨੂੰ ਸਾਫ਼ ਕਰਨ ਦਾ ਹੁਕਮ ਦੇਣਾ ਜਿੱਥੇ ਪਵਿੱਤਰ ਆਤਮਾ ਨੇ ਆਪ ਡੇਰਾ ਲਾਉਣਾ ਆ। ਪਹਿਲਾਂ ਉਹਨੇ ਮੈਨੂੰ ਗਾਈਡ ਕਰਨਾ, ਤੇਰੇ ਜੀਵਨ 'ਚ ਆਹ ਕਮੀ ਆ, ਪਹਿਲਾਂ ਇਸ ਕਮੀ ਨੂੰ ਦੂਰ ਕਰ। ਮੇਰੇ ਆਪਣੇ ਜੀਵਨ ਦੇ ਵਿੱਚ ਬਹੁਤ ਕ੍ਰੋਧ ਹੋਏ ਤੇ ਮੈਂ ਦੂਜੇ ਨੂੰ ਸੁਨੇਹਾ ਦੇਣ ਜਾਵਾਂ ਕਿ ਮੈਨੂੰ ਪਵਿੱਤਰ ਆਤਮਾ ਕਹਿੰਦਾ ਇਹਨੂੰ ਕਹਿ ਸ਼ਾਂਤ ਰਿਹਾ ਕਰ। ਕਿਤੇ ਭੁਲੇਖਾ ਤਾਂ ਨਹੀਂ ਲੱਗ ਗਿਆ ਪਵਿੱਤਰ ਆਤਮਾ ਇਹ ਕਹਿ ਰਿਹਾ ਹੋਵੇ ਕਿ ਤੂੰ ਸ਼ਾਂਤ ਰਿਹਾ ਕਰ। ਸੁਣਨ 'ਚ ਮੈਨੂੰ ਲੱਗਦਾ ਹੋ ਸਕਦਾ ਭੁਲੇਖਾ ਲੱਗ ਗਿਆ ਹੋਵੇ। ਤਾਂ ਸਾਨੂੰ ਬਹੁਤ ਚੀਜ਼ਾਂ ਨੂੰ ਬੈਲੈਂਸ ਕਰਨ ਦੀ ਜ਼ਰੂਰਤ ਆ, ਬਹੁਤ ਚੀਜ਼ਾਂ ਨੂੰ ਗਹਿਰਾਈ ਨਾਲ ਸਮਝਣ ਦੀ ਜ਼ਰੂਰਤ ਆ। ਪਲੀਜ਼ ਹਰ ਗੱਲ ਉੱਤੇ ਇਹ ਨਾ ਕਿਹਾ ਕਰੋ ਕਿ ਮੈਨੂੰ ਪਵਿੱਤਰ ਆਤਮਾ ਨੇ ਆਹ ਗੱਲ ਕਹੀ ਆ।
ਜਿਨ੍ਹਾਂ ਨੂੰ ਪਵਿੱਤਰ ਆਤਮਾ ਗੱਲ ਕਹਿੰਦਾ, ਉਹਨਾਂ ਦੀ ਜ਼ਿੰਦਗੀ ਦੂਰੋਂ ਦੇਖਣ ਵਾਲੇ ਨੂੰ ਨਜ਼ਰ ਆਉਣ ਲੱਗ ਜਾਂਦੀ ਕਿ ਇਹ ਬੰਦਾ ਜਿਹੜਾ ਨਾ ਪਵਿੱਤਰ ਆਤਮਾ ਦੇ ਘੇਰੇ ਦੇ ਵਿੱਚ ਆ, ਪਵਿੱਤਰ ਆਤਮਾ ਦਾ ਵਾਸ ਇਹਦੇ ਅੰਦਰ ਆ। ਕਿਉਂਕਿ ਉਸ ਬੰਦੇ ਦੀ ਐਨਰਜੀ ਚੇਂਜ ਹੋ ਜਾਣੀ ਆ, ਉਸ ਬੰਦੇ ਦੇ ਅਲਫਾਜ਼ ਬਦਲ ਜਾਣੇ, ਉਸ ਬੰਦੇ ਦਾ ਬਹਿਣਾ ਉੱਠਣਾ। ਜਿਹਦੇ ਅੰਦਰ ਪਵਿੱਤਰ ਆਤਮਾ ਆ ਗਿਆ, ਹੰਕਾਰ ਹੋਊ ਕਿ ਹਲੀਮ ਹੋਊ? ਉੱਚੀ ਬੋਲਿਓ। ਜਿਹਦੇ ਅੰਦਰ ਪਵਿੱਤਰ ਆਤਮਾ ਆ ਗਿਆ, ਗੁੱਸਾ ਹੋਊ ਕਿ ਪਿਆਰ ਹੋਊ? ਜਿਹਦੇ ਅੰਦਰ ਪਵਿੱਤਰ ਆਤਮਾ ਆ ਗਿਆ, ਲੜਾਈ ਹੋਊ ਕਿ ਫੈਸਲੇ ਹੋਣਗੇ? ਜਿਹਦੇ ਅੰਦਰ ਪਵਿੱਤਰ ਆਤਮਾ ਹੋ ਗਿਆ, ਮਾਰਨ ਕੁੱਟਣ ਹੋਊ ਕਿ ਮਾਫੀ ਮੰਗਣ ਹੋਊਗਾ? ਤਾਂ ਫਿਰ ਇਹ ਲੱਛਣਾਂ ਤੋਂ ਪਤਾ ਲੱਗ ਜਾਣਾ ਨਾ, ਇਹਨਾਂ ਕੁਆਲਿਟੀਆਂ ਤੋਂ ਪਤਾ ਲੱਗ ਜਾਣਾ ਕਿ ਪਵਿੱਤਰ ਆਤਮਾ ਆ ਗਿਆ ਕਿ ਨਹੀਂ। ਤਾਂ ਜੇ ਅਜੇ ਜੀ ਕਰਦਾ ਵੀ ਇਹਨੂੰ ਵੀ ਵੱਢ ਦੇਵਾਂ, ਇਹਦੇ ਮੂੰਹ ਤੇ ਚਪੇੜ ਮਾਰਦਾਂ, ਇਹਦਾ ਗਲਾ ਘੁੱਟ ਦੇਵਾਂ, ਇਹਦਾ ਬਟੂਆ ਕੱਢ ਕੇ ਲੈ ਜਾਵਾਂ, ਇਹਨੂੰ ਠਿੱਬੀ ਲਾ ਕੇ ਸਿੱਟ ਦੇਵਾਂ, ਇਹ ਮੈਨੂੰ ਦਿਖੇ ਨਾ, ਇਹ ਮੇਰੇ ਸਾਹਮਣੇ ਨਹੀਂ ਆਉਣਾ ਚਾਹੀਦਾ, ਇਹ ਇੱਥੇ ਕਿਉਂ, ਮੈਂ ਇੱਥੇ ਕਿਉਂ? ਤੁਹਾਨੂੰ ਲੱਗਦਾ ਕਿ ਪਵਿੱਤਰ ਆਤਮਾ ਆ ਗਿਆ ਹੋਊਗਾ? ਉਸ ਬਾਡੀ ਦੇ ਅੰਦਰ, ਉਸ ਪਰਸਨ ਦੇ ਅੰਦਰ ਪਵਿੱਤਰ ਆਤਮਾ ਆ ਗਿਆ? ਉਹਦੇ ਜੀਵਨ 'ਚ ਪਵਿੱਤਰ ਆਤਮਾ ਆ ਗਿਆ? ਤਾਂ ਅਸੀਂ ਇਦਾਂ ਆਪਣੇ ਜੀਵਨ ਦੀ ਪੜਤਾਲ ਕਰ ਸਕਦੇ ਹਾਂ, ਇਨਕਲੂਡ ਮੀ। ਮੇਰੇ ਲਈ ਵੀ ਇਹੀ ਸਿਧਾਂਤ ਆ ਕਿ ਮੈਂ ਆਪਣੇ ਜੀਵਨ ਦੀ ਪੜਤਾਲ ਕਰਨੀ ਕਿ ਮੇਰੇ ਜੀਵਨ ਦੇ ਵਿੱਚ ਪਵਿੱਤਰ ਆਤਮਾ ਆ ਗਿਆ ਕਿ ਨਹੀਂ। ਹਾਲੇਲੂਇਆ। ਬਹੁਤ ਵਾਰੀ ਮੇਰੇ ਨਾਲ ਇਦਾਂ ਹੁੰਦਾ ਆ, ਮੇਰੀ ਫੈਮਿਲੀ ਇਸ ਚੀਜ਼ ਦੀ ਚੰਗੀ ਗਵਾਹ ਆ। ਕਈ ਵਾਰੀ ਇਹੋ ਜਿਹੀਆਂ ਨੌਨਸੈਂਸ ਚੀਜ਼ਾਂ ਸੰਸਾਰ ਵਿੱਚ ਹੁੰਦਿਆਂ ਦੇਖਦੇ ਆ ਜਿਹੜੀਆਂ ਤੁਹਾਨੂੰ ਅਗਰੈਸਿਵ ਕਰ ਜਾਂਦੀਆਂ ਆ, ਗੁੱਸਾ ਦਿਵਾਉਂਦੀਆਂ ਆ। ਤੁਸੀਂ ਐਕਸਪੈਕਟ ਨਹੀਂ ਕਰਦੇ ਕਿ ਕੋਈ ਆਪਣੇ ਆਪ ਨੂੰ ਧਰਮੀ ਕਹਿਣ ਵਾਲਾ ਮਨੁੱਖ ਜਾਂ ਆਪਣੇ ਆਪ ਨੂੰ ਆਗੂ ਦੱਸਣ ਵਾਲਾ ਮਨੁੱਖ ਜਾਂ ਆਪਣੇ ਆਪ ਨੂੰ ਪਾਕ ਰੂਹ ਦੀ ਅਧੀਨਗੀ ਵਿੱਚ ਰਹਿਣ ਵਾਲਾ ਮਨੁੱਖ ਕੋਈ ਇਹੋ ਜਿਹਾ ਕੰਮ ਕਰੂਗਾ ਜਿਹੜਾ ਸ਼ਰਮਨਾਕ ਹੋ ਸਕਦਾ, ਜਿਹੜਾ ਸੁਸਾਇਟੀ ਨੂੰ ਡਿਸਟਰਬ ਕਰਨ ਵਾਲਾ ਹੋ ਸਕਦਾ। ਇਦਾਂ ਦੀਆਂ ਚੀਜ਼ਾਂ ਜਦੋਂ ਤੁਸੀਂ ਦੇਖਦੇ ਤਾਂ ਕੀ ਹੁੰਦਾ? ਅਗਰੈਸ਼ਨ ਆ ਜਾਂਦਾ ਹੈ, ਗੁੱਸਾ ਆ ਜਾਂਦਾ ਹੈ। ਮੈਂ ਅਜੇ ਇਸ ਵੀਕਨੈਸ ਦੀ ਸ਼ਿਕਾਰ ਆ ਕਿ ਮੈਨੂੰ ਗੁੱਸਾ ਆ ਜਾਂਦਾ ਹੈ ਔਰ ਮੇਰੀ ਪਰਮੇਸ਼ਵਰ ਦੇ ਅੱਗੇ ਇਹ ਪ੍ਰਾਰਥਨਾ ਚੱਲ ਰਹੀ ਆ ਕਿ ਖੁਦਾ ਮੈਨੂੰ ਇਸ ਚੀਜ਼ ਤੋਂ ਨਜਾਤ ਦੇਣ ਕਿ ਮੈਨੂੰ ਛੋਟੀਆਂ ਗੱਲਾਂ ਤੇ ਗੁੱਸਾ ਨਾ ਆਏ। ਗੁੱਸਾ ਆਏ ਤਾਂ ਆਤਮਿਕ ਪੱਧਰ ਤੇ ਆਏ ਕਿ ਉੱਥੇ ਮੈਂ ਇੱਕ ਵਾਰੀ ਸ਼ੈਤਾਨ ਦਾ ਦੁੰਬਾ ਬਣਾ ਦੇਵਾਂ ਯਿਸੂ ਮਸੀਹ ਦੇ ਨਾਮ 'ਚ। ਹਾਲੇਲੂਇਆ। ਤੇ ਮਨੁੱਖਾਂ ਉੱਤੇ ਗੁੱਸਾ ਆਉਣਾ ਬੰਦ ਹੋ ਜਾਵੇ, ਮੇਰੀ ਇਹ ਪ੍ਰਾਰਥਨਾ ਚੱਲ ਰਹੀ ਆ।
ਪਰ ਜਦੋਂ ਮੈਨੂੰ ਗੁੱਸਾ ਆ ਜਾਂਦਾ ਔਰ ਮੈਂ ਆਪਣੀ ਵੀਕਨੈਸ ਅਸੈਪਟ ਕਰ ਰਹੀ ਹਾਂ, ਸਮ ਟਾਈਮਸ ਮੇਰੇ ਮੂੰਹ ਚੋਂ ਇਦਾਂ ਨਿਕਲਦਾ, ਇਹ ਨਾ ਬੰਦੇ ਬਣਾਉਣ ਵਾਲੇ ਆ। ਸੱਚੀ, ਜਿਵੇਂ ਤਕੀਆ ਕਲਾਮ ਹੁੰਦਾ ਨਾ ਕਈਆਂ ਦਾ, ਤਾਂ ਇਦਾਂ ਇਹ ਵਰਡ ਬਹੁਤ ਛੇਤੀ ਦੇਣੀ ਜਿੱਦਾਂ ਸਲਿੱਪ ਕਰਕੇ ਮੇਰੇ ਮੂੰਹ ਚੋਂ ਆ ਜਾਂਦਾ। ਸੱਚੀ ਉਦਾਂ ਨਾ ਇਹਨਾਂ ਨੂੰ ਕੋਈ ਬੰਦੇ ਬਣਾ ਛੱਡੇ, ਇਹਨਾਂ ਨੂੰ ਪਤਾ ਜਾਵੇ ਲੱਗ। ਔਰ ਫਿਰ ਜਦੋਂ ਮਾੜਾ ਜਿਹਾ ਹੋਸ਼ ਆਉਂਦੀ ਨਾ ਅਸਲੀ ਆਪਣੇ ਆਪ ਦੇ ਵਿੱਚ, ਇਹ ਸਕਿੰਟਾਂ ਦੀ ਖੇਡ ਹੁੰਦੀ ਆ। ਔਰ ਸੱਚੀ ਮੈਂ ਕਹਿੰਦੀ, ਮੈਂ ਆਪਣੇ ਮੂੰਹ ਤੇ ਥੱਪੜ ਮਾਰਦੀ ਆ, ਚਾਹੇ ਮੇਰੇ ਲਾਗੇ ਉਦੋਂ ਮੇਰੇ ਨਿਆਣੇ ਬੈਠੇ ਹੋਣ, ਚਾਹੇ ਮੇਰੇ ਹਸਬੈਂਡ ਬੈਠੇ ਹੋਣ, ਚਾਹੇ ਮਦਰ ਇਨ ਲਾਅ ਬੈਠੇ ਹੋਣ, ਦੇ ਨੋ ਇਟ ਕਿ ਜਾਂ ਤੇ ਇਹਦੇ ਅੰਦਰ ਕੋਈ ਗਲਤ ਆ ਗਈ ਕਿਸੇ ਦੇ ਲਈ ਗੱਲ, ਇਹਨੇ ਤਾਂ ਆਪਣੇ ਮੂੰਹ ਤੇ ਬੀਟ ਕੀਤਾ ਆ, ਸਲੈਪ ਕੀਤਾ ਆ, ਥੱਪੜ ਮਾਰਿਆ। ਔਰ ਮੈਂ ਕਹਿੰਦੀ, ਗੁਰਸ਼ਰਨ, ਤੈਨੂੰ ਇਹ ਰਾਈਟ ਨਹੀਂ ਸੀ ਗੱਲ ਕਰਨ ਦਾ, ਉਹ ਬੈਠਾ ਆ ਨਾ ਸਭ ਕੁਝ ਕਰਨ ਦੇ ਲਈ, ਤੇ ਤੈਨੂੰ ਇੰਨੀਆਂ ਜ਼ਿੰਮੇਵਾਰੀਆਂ ਚੱਕਣ ਦੀ ਕੀ ਜ਼ਰੂਰਤ ਆ? Who are you ਕਿ ਤੂੰ ਕਹਿੰਦੀ ਇਹਨਾਂ ਨੂੰ ਬੰਦੇ ਬਣਨ ਦੀ ਜ਼ਰੂਰਤ, ਤੂੰ ਤਾਂ ਬਣ ਜਾ। ਤਾਂ ਮੈਂ ਉਸੇ ਵੇਲੇ ਇਹ ਚੀਜ਼ ਨੂੰ ਕਹਿੰਦੀ, ਪਹਿਲਾਂ ਮੈਨੂੰ ਬੰਦੇ ਬਣਨ ਦੀ ਜ਼ਰੂਰਤ ਆ, ਪਹਿਲਾਂ ਮੈਨੂੰ ਸੁਧਰਨ ਦੀ ਜ਼ਰੂਰਤ ਆ। ਖੁਦਾ, ਉਹਨਾਂ ਤੋਂ ਪਹਿਲਾਂ ਮੈਨੂੰ ਸੁਧਾਰਿਓ, ਖੁਦਾ, ਉਹਨਾਂ ਤੋਂ ਪਹਿਲਾਂ ਮੈਨੂੰ ਸਿਖਾਇਓ। ਔਰ ਜਦੋਂ ਮੈਂ ਇਦਾਂ ਕਹਿੰਦੀ ਨਾ, ਫਿਰ ਮੈਨੂੰ ਥੋੜੀ ਸੈਟੀਸਫੈਕਸ਼ਨ ਮਿਲਦੀ ਆ ਕਿ thank you ਖੁਦਾ। ਇੱਥੇ ਮੈਂ ਕਹਿ ਸਕਦੀ ਕਿ ਹਾਂ, ਪਵਿੱਤਰ ਆਤਮਾ ਉਸ ਵੇਲੇ ਉੱਥੇ ਸੀ, ਪਵਿੱਤਰ ਆਤਮਾ ਨੇ ਗੱਲ ਕੀਤੀ, ਤੂੰ ਉਹਨਾਂ 'ਚ ਤੇ ਨੁਕਸ ਕੱਢਦੀ ਆ, ਪਹਿਲਾਂ ਆਪਣੇ ਆਪ ਨੂੰ ਤਾਂ ਠੀਕ ਕਰ ਲੈ। ਮੈਂ ਕਹਿ ਸਕਦੀ ਕਿ ਇਹ ਮੈਨੂੰ ਪਵਿੱਤਰ ਆਤਮਾ ਨੇ ਕਿਹਾ ਆ ਕਿ ਖੁਦਾ, ਪਹਿਲਾਂ ਮੈਨੂੰ ਬੰਦਾ ਬਣਾ, ਖੁਦਾ, ਪਹਿਲਾਂ ਮੈਨੂੰ ਸੁਧਾਰ। ਪਰ ਜੇ ਮੈਂ ਇਹ ਕਹਾਂ ਕਿ ਪਵਿੱਤਰ ਆਤਮਾ ਨੇ ਕਿਹਾ ਕੋਈ ਇਹਨਾਂ ਨੂੰ ਬੰਦੇ ਬਣਾਓ, ਇਹਨਾਂ ਨੂੰ ਕਰੋ, ਔਰ ਖੁਦ ਵਿੱਚ ਮੇਰੇ ਅਜੇ ਕਈ ਕਮੀਆਂ ਆ, ਕਿਸੇ ਲਈ ਗੁੱਸਾ ਆ ਜਾਂਦਾ, ਕਿਸੇ ਲਈ ਮੂੰਹ ਚੋਂ ਦੁਰਬਚਨ, ਮੈਂ ਕਦੀ ਕਰਸ ਨਹੀਂ ਕਰਦੀ ਕਿਸੇ ਨੂੰ, ਔਰ ਖੁਦਾ ਮੇਰੇ ਮੂੰਹ ਨੂੰ ਕਦੀ ਵੀ ਸ਼ਰਾਪਿਤ ਕਰਨ ਦੇ ਲਈ ਇਸਤੇਮਾਲ ਨਾ ਕਰੇ। ਮੇਰੀ ਇਹ ਪ੍ਰਾਰਥਨਾ ਰਹਿੰਦੀ, ਖੁਦਾ, ਮੇਰੇ ਮੂੰਹ ਨੂੰ ਸ਼ਰਾਪਿਤ ਕਰਨ ਦੇ ਲਈ ਕਦੀ ਨਾ ਖੁੱਲਣ ਦਿਓ, ਆਪਣੀ ਉਂਗਲੀ ਰੱਖ ਕੇ ਬੰਦ ਕਰ ਲਿਓ। ਹਮੇਸ਼ਾ ਜਦ ਮੈਂ ਕਿਸੇ ਨੂੰ ਬੋਲਾਂ, ਕੁਝ ਕਹਾਂ ਤਾਂ ਬਲੈਸਿੰਗ ਕਵਾਂ, ਨਹੀਂ ਤੇ ਮੈਂ ਚੁੱਪ ਰਹਾਂ। ਸੋ ਇਹ ਮੇਰੀ ਕੁਆਲਿਟੀ ਨਹੀਂ ਆ, ਮੈਂ ਤੁਹਾਡੇ ਅੱਗੇ ਆਪਣੀ ਡਿਸਕੁਆਲਿਟੀ ਦੱਸੀ ਆ, ਆਪਣੀ ਕਮਜ਼ੋਰੀ ਨੂੰ ਦੱਸਿਆ ਆ। ਪਰ ਇਹ ਕੌਣ ਸਿਖਾਉਂਦਾ ਆ? ਸਾਡੀਆਂ ਕਮਜ਼ੋਰੀਆਂ ਉੱਤੇ ਕੰਮ ਕਰਨਾ ਕੌਣ ਸਿਖਾਉਂਦਾ ਆ? ਪਵਿੱਤਰ ਆਤਮਾ। ਔਰ ਪਵਿੱਤਰ ਆਤਮਾ ਦਾ ਪਤਾ ਸਾਨੂੰ ਕਿੱਥੋਂ ਲੱਗਦਾ? ਪਰਮੇਸ਼ਵਰ ਦੇ ਵਚਨ ਤੋਂ। ਇਸ ਲਈ ਪਰਮੇਸ਼ਵਰ ਦੇ ਵਚਨ ਨਾਲ ਜੁੜੋ ਤਾਂ ਜੋ ਤੁਸੀਂ ਸਿਆਣ ਸਕੋ ਪਰਮੇਸ਼ਵਰ ਦੇ ਆਤਮਾ ਨੂੰ, ਨਹੀਂ ਤਾਂ ਦੁਸ਼ਟ ਦੇ ਆਤਮਾ ਨੇ ਘੇਰੇ ਵਿੱਚ ਫਸਾਈ ਰੱਖਣਾ। ਆਓ ਆਪਾਂ ਅੱਗੇ ਦੇਖੀਏ, ਕਹਾਵਤਾਂ ਦੀ ਕਿਤਾਬ 16 ਨੰਬਰ ਅਧਿਆਇ ਤੇ ਉਹਦੀ 20 ਨੰਬਰ ਪੰਕਤੀ 'ਚ ਇਦਾਂ ਲਿਖਿਆ, ਜਿਹੜਾ ਬਚਨ ਉੱਤੇ ਚਿੱਤ ਲਾਉਂਦਾ ਹੈ ਉਹਦਾ ਭਲਾ ਹੋਵੇਗਾ ਤੇ ਜਿਹੜਾ ਯਹੋਵਾ ਉੱਤੇ ਭਰੋਸਾ ਰੱਖਦਾ ਹੈ ਉਹ ਧੰਨ ਹੈ।
ਭਲਾ ਕਿਹਦਾ ਹੋਊਗਾ? ਵਚਨ ਉੱਤੇ ਚਿੱਤ ਲਾਉਣ ਵਾਲੇ ਦਾ। ਬਰਕਤਾਂ ਉੱਤੇ ਚਿੱਤ ਲਾਉਣ ਵਾਲੇ ਦਾ ਭਲਾ ਹੋਊਗਾ? ਭਵਿੱਖਬਾਣੀਆਂ ਉੱਤੇ ਚਿੱਤ ਲਾਉਣ ਵਾਲੇ ਦਾ ਭਲਾ ਹੋਊਗਾ? ਚਿੰਨ੍ਹ ਚਮਤਕਾਰਾਂ ਉੱਤੇ ਚਿੱਤ ਲਾਉਣ ਵਾਲੇ ਦਾ ਭਲਾ ਹੋਊਗਾ? ਪੈਸੇ ਉੱਤੇ ਚਿੱਤ ਲਾਉਣ ਵਾਲੇ ਦਾ ਭਲਾ ਹੋਊਗਾ? ਨੋ, ਵਚਨ ਉੱਤੇ ਚਿੱਤ ਲਾਉਣ ਵਾਲੇ ਦਾ ਭਲਾ ਹੋਊਗਾ। ਪੈਸੇ ਉੱਤੇ ਚਿੱਤ ਲਾ ਕੇ ਪੈਸਾ ਪ੍ਰਾਪਤ ਹੋ ਜਾਊਗਾ, ਪਰ ਪਤਾ ਨਹੀਂ ਲੱਗਣਾ ਵੀ ਉਹ ਪੈਸੇ ਨੂੰ ਸਹੀ ਇਸਤੇਮਾਲ ਕਿਵੇਂ ਕਰਨਾ ਹੈ। ਘਰ ਉੱਤੇ ਚਿੱਤ ਲਾ ਕੇ ਘਰ ਤਾਂ ਨਵਾਂ ਬਣ ਜਾਊਗਾ, ਪਰ ਘਰ ਵਿੱਚ ਵਸਣਾ ਕਿਵੇਂ ਇਹ ਨਹੀਂ ਪਤਾ ਲੱਗਣਾ। ਪਰ ਵਚਨ ਉੱਤੇ ਚਿੱਤ ਲਾਵਾਂਗੇ ਤਾਂ ਵਚਨ ਸਾਨੂੰ ਕਿਵੇਂ ਪੈਸਾ ਕਮਾਉਣਾ ਸਿਖਾਉਂਦਾ ਉਹ ਵੀ ਪਤਾ ਲੱਗੂਗਾ, ਪੈਸਾ ਵਰਤਣਾ ਕਿੱਥੇ ਆ ਉਹ ਵੀ ਪਤਾ ਲੱਗੂਗਾ। ਵਚਨ ਉੱਤੇ ਚਿੱਤ ਲਾਵਾਂਗੇ, ਘਰ ਬਣਾਉਣਾ ਕਿੱਦਾਂ ਉਹ ਵੀ ਪਤਾ ਲੱਗੂ, ਤੇ ਘਰ ਵਿੱਚ ਵਸਣਾ ਕਿਵੇਂ ਉਹ ਵੀ ਪਤਾ ਲੱਗੂਗਾ। ਵਚਨ ਉੱਤੇ ਚਿੱਤ ਲਾਵਾਂਗੇ, ਬੱਚੇ ਪੈਦਾ ਵੀ ਹੋਣਗੇ ਤੇ ਬੱਚਿਆਂ ਨੂੰ ਪਾਲਣਾ ਕਿਵੇਂ ਆ ਇਹ ਵੀ ਪਤਾ ਲੱਗੇਗਾ। ਵਚਨ ਉੱਤੇ ਚਿੱਤ ਲਾਵਾਂਗੇ, ਪਰਮੇਸ਼ਵਰ ਦੇ ਆਤਮਾ ਬਾਰੇ ਸਿੱਖਾਂਗੇ, ਉਸ ਆਤਮਾ ਨੂੰ ਹਾਸਲ ਕਿਵੇਂ ਕਰਨਾ, ਉਸ ਆਤਮਾ ਵਿੱਚ ਬਣੇ ਕਿਵੇਂ ਰਹਿਣਾ, ਉਸ ਆਤਮਾ ਦੇ ਫਲਾਂ ਨਾਲ ਭਰਨਾ ਕਿਵੇਂ, ਉਸ ਆਤਮਾ ਦੇ ਵਰਦਾਨਾਂ ਨੂੰ ਲੈਣਾ ਕਿਵੇਂ, ਪਤਾ ਲੱਗ ਜਾਏਗਾ ਜਦੋਂ ਅਸੀਂ ਵਚਨ ਉੱਤੇ ਚਿੱਤ ਲਾਵਾਂਗੇ। ਔਰ ਜਦੋਂ ਵਚਨ ਉੱਤੇ ਚਿੱਤ ਲਾਵਾਂਗੇ ਤਾਂ ਕੀ ਲਿਖਿਆ? ਜਿਹੜਾ ਵਚਨ ਉੱਤੇ ਚਿੱਤ ਲਾਉਂਦਾ ਉਹਦਾ ਭਲਾ ਹੋਵੇਗਾ, ਅਤੇ ਜਿਹੜਾ ਯਹੋਵਾ ਉੱਤੇ ਭਰੋਸਾ ਰੱਖਦਾ ਹੈ ਉਹ ਧੰਨ ਹੈ। ਜਿੰਨੇ ਆਪਣਾ ਭਰੋਸਾ ਪਰਮੇਸ਼ਵਰ ਉੱਤੇ ਰੱਖ ਲਿਆ ਉਹ ਧੰਨ ਆ। ਕਈਆਂ ਨੇ ਆਪਣਾ ਭਰੋਸਾ ਕਿਸੇ ਸੁਪਨੇ ਉੱਤੇ ਹੀ ਰੱਖਿਆ ਆ, ਉਹ ਪ੍ਰਾਰਥਨਾ ਵੀ ਨਹੀਂ ਕਰ ਰਹੇ ਜਾਂ ਪਰਮੇਸ਼ਵਰ ਦਾ ਜ਼ਿਕਰ ਵੀ ਨਹੀਂ ਕਰ ਰਹੇ। ਉਹ ਕਹਿੰਦੇ ਮੈਂ ਸੁਪਨੇ ਵਿੱਚ ਦੇਖਿਆ ਮੈਂ ਬਹੁਤ ਅਮੀਰ ਹੋ ਰਿਹਾ ਆ, ਮੈਂ ਸੁਪਨੇ ਵਿੱਚ ਦੇਖਿਆ ਮੈਂ ਅਫਸਰ ਬਣ ਰਿਹਾ ਆ। ਸੁਪਨੇ ਵਿੱਚ ਤਾਂ ਲੋਕੀ ਪਤੰਗਾਂ ਵਾਂਗ ਉੱਡਦੇ ਵੀ ਕਈਆਂ ਨੇ ਦੇਖੇ ਆ। ਸੁਪਨੇ ਵਿੱਚ ਤਾਂ ਬਹੁਤ ਅਜੀਬ ਚੀਜ਼ਾਂ ਲੋਕੀ ਦੇਖਦੇ ਆ। ਧੰਨ ਅਸੀਂ ਹੋਣਾ ਆ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖ ਕੇ। ਜਿਹੜਾ ਪਰਮੇਸ਼ਵਰ ਉੱਤੇ ਭਰੋਸਾ ਰੱਖੂਗਾ, ਧੰਨ ਹੋਣ ਦਾ ਮਤਲਬ ਆ ਉਹ ਸ਼ਰਮਿੰਦਾ ਨਹੀਂ ਹੋਊਗਾ। ਜਿਹਦਾ ਭਰੋਸਾ ਪਰਮੇਸ਼ਵਰ ਦੇ ਉੱਤੇ ਹੋਊਗਾ, ਪਰਮੇਸ਼ਵਰ ਉਹਦੀ ਪੱਤ ਵੀ ਰੱਖੂਗੇ, ਉਹਦੀ ਪੱਤ ਨੂੰ ਵਧਾਊਗੇ ਵੀ, ਪਰਮੇਸ਼ਵਰ ਉਹਨੂੰ ਚੰਗਿਆਂ ਵੀ ਕਰੂਗੇ, ਪਰਮੇਸ਼ਵਰ ਵੇਲੇ ਸਿਰ ਉਹਦੀ ਮਦਦ ਵੀ ਕਰੂਗੇ, ਪਰਮੇਸ਼ਵਰ ਉਹਨੂੰ ਇਕੱਲਿਆਂ ਵੀ ਨਹੀਂ ਛੱਡੂਗੇ, ਪਰਮੇਸ਼ਵਰ ਉਹਨੂੰ ਅਨਾਥ ਵੀ ਨਹੀਂ ਛੱਡੂਗੇ, ਔਰ ਪਰਮੇਸ਼ਵਰ ਉਹਨੂੰ ਵਧਾਊਗੇ। ਔਰ ਜਿਹੜਾ ਪਰਮੇਸ਼ਵਰ ਉੱਤੇ ਭਰੋਸਾ ਰੱਖੂਗਾ ਉਹ ਬਹੁਤਾ ਫਲ ਲੈ ਕੇ ਆਊਗਾ। ਹਾਲੇਲੂਇਆ। ਕਹਾਵਤਾਂ 13:13 ਚ ਇਦਾਂ ਲਿਖਿਆ ਆ, ਜਿਹੜਾ ਬਚਨ ਨੂੰ ਤੁੱਛ ਜਾਣਦਾ ਹੈ ਉਹ ਆਪਣਾ ਨਾਸ ਕਰਦਾ ਹੈ, ਪਰ ਜਿਹੜਾ ਹੁਕਮ ਦਾ ਭੈ ਮੰਨਦਾ ਹੈ ਉਹਨੂੰ ਚੰਗਾ ਫਲ ਮਿਲਦਾ ਹੈ। ਤੁਹਾਨੂੰ ਪਤਾ ਬਹੁਤ ਸਾਰੇ ਲੋਕੀ ਇਹੋ ਜਿਹੇ ਵੀ ਆ ਜਿਹੜੇ ਵਚਨ ਨੂੰ ਤੁੱਛ ਜਾਣਦੇ ਆ।
ਉਹ ਵਚਨ ਨੂੰ ਕੱਖ ਵੀ ਨਹੀਂ ਸਮਝਦੇ, ਵੈਲਿਊ ਨਹੀਂ ਦਿੰਦੇ ਵਚਨ ਨੂੰ। ਖਾਸ ਤੌਰ ਤੇ ਜਦੋਂ ਉਹਨਾਂ ਨੂੰ ਆਪ ਨੂੰ ਕੁਛ ਕਰਨ ਦੇ ਬਾਰੇ ਵਿੱਚ ਵਚਨ ਆਵੇ, ਉੱਥੇ ਤੇ ਉਹ ਬਿਲਕੁਲ ਨਹੀਂ ਐਗਰੀ ਕਰਦੇ। ਇਦਾਂ ਜ਼ਰੂਰ ਐਗਰੀ ਕਰਦੇ ਆ ਕਿ ਵਚਨ ਵਿੱਚ ਲਿਖਿਆ ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ, ਵਚਨ ਵਿੱਚ ਲਿਖਿਆ ਉਹ ਤੁਹਾਨੂੰ ਕਦੀ ਅਨਾਥ ਨਹੀਂ ਛੱਡੇਗਾ, ਇਕੱਲਿਆਂ ਨਹੀਂ ਛੱਡੇਗਾ, ਵਚਨ 'ਚ ਲਿਖਿਆ ਤੁਸੀਂ ਰੱਜ ਕੇ ਖਾਓਗੇ, ਵਚਨ ਦੇ ਵਿੱਚ ਲਿਖਿਆ ਆ ਕਿ ਨਦੀਆਂ ਤੁਹਾਨੂੰ ਡੋਬਣਗੀਆਂ ਨਹੀਂ, ਪਾਣੀ ਅੱਗ ਤੁਹਾਨੂੰ ਸਾੜੇਗੀ ਨਹੀਂ, ਮੌਤ ਦੀ ਛਾਂ ਦੀ ਵਾਦੀ 'ਚ ਤੁਹਾਡੇ ਨਾਲ ਹੋਏਗਾ, ਵਚਨ 'ਚ ਲਿਖਿਆ ਆ ਯਹੋਵਾ ਮੇਰਾ ਅਯਾਲੀ ਆ, ਮੈਨੂੰ ਕਿਸੇ ਚੰਗੀ ਚੀਜ਼ ਦੀ ਥੋੜ ਨਹੀਂ ਹੋਏਗੀ। ਇਹ ਤਾਂ ਬਲੀਵ ਕਰਦੇ ਆ, ਪਰ ਇਹ ਨਹੀਂ ਬਲੀਵ ਕਰਦੇ ਕਿ ਤੂੰ ਸਾਰੀਆਂ ਚੀਜ਼ਾਂ ਦਾ ਪਹਿਲਾ ਹਿੱਸਾ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਲੈ ਕੇ ਆ। ਇਸ ਵਚਨ ਨੂੰ ਤਰਜੀਹ ਨਹੀਂ ਦਿੰਦੇ। ਦਸਵੰਧ ਕੱਢ, ਇਸ ਵਚਨ ਨੂੰ ਤਰਜੀਹ ਨਹੀਂ ਦਿੰਦੇ। ਆਪਣੇ ਪੂਰੇ ਮਨ ਨਾਲ, ਪੂਰੀ ਜਾਨ ਨਾਲ, ਪੂਰੇ ਜ਼ੋਰ ਨਾਲ ਪਰਮੇਸ਼ਵਰ ਦੇ ਨਾਲ ਪਿਆਰ ਕਰ, ਇਸ ਵਚਨ ਨੂੰ ਤਰਜੀਹ ਨਹੀਂ ਦਿੰਦੇ। ਪਰਮੇਸ਼ਵਰ ਦੇ ਵਚਨ ਨੂੰ ਸੁਣਾਉਣ ਵਾਲਿਆਂ ਦੀਆਂ ਜ਼ਰੂਰਤਾਂ 'ਚ ਸਾਂਝੀ ਹੋਵੋ, ਇਸ ਵਚਨ ਨੂੰ ਤਰਜੀਹ ਨਹੀਂ ਦਿੰਦੇ। ਝੂਠ ਨਾ ਬੋਲ, ਚੁਗਲੀ ਨਾ ਕਰ, ਮੂਰਤੀ ਪੂਜਾ ਨਾ ਕਰ, ਗੁਆਂਢੀ ਦੀ ਚੀਜ਼ ਦੀ ਲਾਲਸਾ ਨਾ ਕਰ, ਖੂਨ ਨਾ ਕਰ, ਮਾਤਾ ਪਿਤਾ ਦਾ ਆਦਰ ਕਰ, ਇਹਨਾਂ ਵਚਨਾਂ ਨੂੰ ਤਰਜੀਹ ਨਹੀਂ ਦਿੰਦੇ। ਜਿਹੜੀਆਂ ਆਟੋ ਮੋਡ ਤੇ ਲੱਗੀਆਂ ਬਰਕਤਾਂ ਉਹਨਾਂ ਨੂੰ ਕਹਿੰਦੇ ਵੀ ਆ ਜਾਣ, ਜਿਹੜਾ ਆਪ ਨੂੰ ਕੁਛ ਕਰਨਾ ਪੈਣਾ ਆ ਉਹਨਾਂ ਬਾਰੇ ਵਿੱਚ ਉਹ ਵੈਲਿਊ ਨਹੀਂ ਕਰਦੇ ਉਸ ਚੀਜ਼ ਦੀ। ਪਰ ਵਚਨ ਕੀ ਦੱਸ ਰਿਹਾ ਸਾਨੂੰ? ਕਹਿੰਦਾ ਜਿਹੜਾ ਵਚਨ ਨੂੰ ਤੁੱਛ ਜਾਣਦਾ ਆ ਉਹ ਆਪਣਾ ਨਾਸ ਕਰਦਾ ਆ। ਬਹੁਤ ਸਾਰੇ ਲੋਕੀ ਕਹਿੰਦੇ ਇਹ ਤਾਂ ਉਦਾਂ ਹੀ ਆ। ਜਿਹੜੇ ਇਦਾਂ ਕਹਿੰਦੇ ਆ ਉਹਨਾਂ ਨੂੰ ਉਹ ਬਰਕਤ ਨਹੀਂ ਮਿਲ ਸਕਦੀ ਜਿਹੜੀ ਵਚਨ ਨੂੰ ਮੰਨਣ ਵਾਲਿਆਂ ਨੂੰ ਮਿਲ ਜਾਣੀ ਆ। ਹੁਣ ਜਿਹੜਾ ਦਸਵੰਧ ਕੱਢਦਾ ਪਰਮੇਸ਼ਵਰ ਦੀ ਹਜ਼ੂਰੀ 'ਚ ਰੱਖਦਾ ਆ, ਚਾਹੇ ਉਹ ਪੈਸੇ ਦਾ ਆ, ਚਾਹੇ ਉਹ ਖਾਣ ਪੀਣ ਦੀਆਂ ਚੀਜ਼ਾਂ ਦਾ ਆ, ਚਾਹੇ ਉਹ ਆਪਣੇ ਜਿਸਮ ਨੂੰ ਵਰਤਦਾ ਪਰਮੇਸ਼ਵਰ ਦੇ ਲਈ, ਚਾਹੇ ਉਹ ਸਮੇਂ ਦਾ ਦਸਵੰਧ ਕੱਢ ਕੇ ਪਰਮੇਸ਼ਵਰ ਦੀ ਤਾਬਿਆ ਵਿੱਚ ਬੈਠਦਾ ਆ ਅਰਦਾਸ ਬੇਨਤੀਆਂ ਕਰਨ ਲਈ, ਵਚਨ ਪੜ੍ਹਨ ਦੇ ਲਈ, ਗਰੀਬਾਂ ਦੀ ਮਦਦ ਕਰਦਾ ਆ, ਜਿਹੜੀਆਂ ਬਲੇਸਿੰਗਸ ਉਹਦੀ ਲਾਈਫ ਦੇ ਵਿੱਚ ਆਉਣੀਆਂ ਆ, ਜਿਹੜਾ ਪਵਿੱਤਰਤਾਈ ਵਿੱਚ ਚੱਲ ਰਿਹਾ ਆ, ਜਿਹੜਾ ਵਿਧਵਾ ਦੀ ਸਾਰ ਲੈ ਰਿਹਾ ਆ, ਜਿਹੜਾ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਪਰਮੇਸ਼ਵਰ ਨੂੰ ਧੰਨ ਮੁਬਾਰਕ ਕਹਿੰਦਾ ਹੋਇਆ ਸ਼ੁਕਰੀਆ ਕਰਦਾ ਆ, ਉਹ ਦੂਜੇ ਮਨੁੱਖ ਦੀ ਲਾਈਫ ਵਿੱਚ ਕਿੱਦਾਂ ਉਦਾਂ ਦੀਆਂ ਖੁਸ਼ੀਆਂ ਹੋ ਸਕਦੀਆਂ ਆ, ਕਿਵੇਂ ਉਹਦੇ ਨਾਲ ਦੀਆਂ ਬਰਕਤਾਂ ਹੋ ਸਕਦੀਆਂ? ਫਿਰ ਅਸੀਂ ਸੋਚਦੇ ਮੈਂ ਵੀ ਤਾਂ ਸੇਮ ਚਰਚ ਨੂੰ ਹੀ ਜਾਂਦਾ ਆ, ਮੇਰੇ ਕੋਲ ਵੀ ਤਾਂ ਸੇਮ ਹੀ ਬਾਈਬਲ ਆ, ਪ੍ਰਭੂ ਵੀ ਸੇਮ ਆ, ਚਰਚ ਵੀ ਸੇਮ ਹੋ ਸਕਦੀ, ਪਰਮੇਸ਼ਵਰ ਦਾ ਵਚਨ ਵੀ ਸੇਮ ਆ, ਮੰਨਣ ਦਾ ਤਰੀਕਾ ਵੱਖ ਹੋ ਸਕਦਾ। ਮੰਨੋ ਤੁਸੀਂ ਉਸ ਤਰੀਕੇ ਦੇ ਨਾਲ ਵਚਨ ਨੂੰ ਜਿਸ ਤਰੀਕੇ ਦੇ ਨਾਲ ਵਚਨ ਕਹਿ ਰਿਹਾ ਆ ਮੰਨਣ ਨੂੰ। ਉਸ ਫਾਰਮੂਲਾ ਨੂੰ ਅਪਲਾਈ ਕਰੋ ਜੋ ਵਚਨ ਵਿੱਚ ਦਿੱਤਾ ਗਿਆ। ਹਰ ਵਚਨ ਨੂੰ ਤੁੱਛ ਨਾ ਜਾਣੋ।
ਪਰਮੇਸ਼ਵਰ ਭਸਮ ਕਰ ਦੇਣ ਵਾਲੀ ਅੱਗ ਆ। ਅਰ ਇੱਥੇ ਲਿਖਿਆ, ਜਿਹੜਾ ਵਚਨ ਨੂੰ ਤੁੱਛ ਜਾਣਦਾ ਆ, ਉਹ ਨਾਸ ਹੋ ਜਾਂਦਾ ਆ। ਕਿਉਂ? ਕਿਉਂਕਿ ਵਚਨ ਹੀ ਤਾਂ ਪਰਮੇਸ਼ਵਰ ਆ। ਉਹਨੇ ਵਚਨ ਨੂੰ ਤੁੱਛ ਨਹੀਂ ਜਾਣਿਆ, ਉਹਨੇ ਸਿੱਧਾ ਪਰਮੇਸ਼ਵਰ ਨੂੰ ਤੁੱਛ ਜਾਣਿਆ। ਪਰਮੇਸ਼ਵਰ ਦਾ ਵਚਨ ਹੀ ਤੇ ਆ ਜਿਹਨੂੰ ਅਸੀਂ ਕਹਿੰਦੇ ਕਿ ਪ੍ਰਭੂ ਮੇਰੇ ਨਾਲ ਗੱਲਾਂ ਕਰ ਰਹੇ ਆ। ਇਹ ਸਾਰੀ ਬਾਣੀ ਪਰਮੇਸ਼ਵਰ ਦੇ ਆਤਮਾ ਤੋਂ ਆ। ਮੰਨ ਲਓ ਕਿ ਮੈਂ ਤੁਹਾਨੂੰ ਕਿਹਾ ਕਿ ਤੁਸੀਂ ਸਾਰਾ ਘਾਹ ਜਿਹੜਾ ਆ ਇਹ ਵੱਢ ਸਿੱਟੋ, ਔਰ ਤੁਸੀਂ ਕੋਈ ਵੀ ਜਣਾ ਜਿਹੜਾ ਆ ਤੁਸੀਂ ਇਸ ਚੀਜ਼ ਨੂੰ ਫੋਲੋ ਨਹੀਂ ਕੀਤਾ, ਤੁਸੀਂ ਚੁੱਪ ਕਰਕੇ ਆਪਣੇ ਘਰਾਂ ਨੂੰ ਚਲੇ ਗਏ, ਤੇ ਉਹ ਕਿਹਦੀ ਤੋਹੀਨ ਆ? ਸਿਰਫ ਮੇਰੇ ਅੱਖਰਾਂ ਦੀ ਕਿ ਮੇਰੀ? ਮੇਰੀ ਤੋਹੀਨ ਹੋ ਗਈ ਨਾ ਕਿ ਤੁਸੀਂ ਮੇਰੇ ਆਖੇ ਹੀ ਨਹੀਂ ਲੱਗੇ। ਪਰ ਦੋ ਚਾਰ ਜਣੇ ਵਿੱਚੋਂ ਸੀਗੇ, ਭਾਵੇਂ ਉਹ ਸਾਰਾ ਨਹੀਂ ਵੱਢ ਸਕਦੇ ਸੀ, ਥੋੜਾ ਜਿਹਾ ਉਹਨਾਂ ਨੇ ਕੰਮ ਕੀਤਾ ਆ, ਉਹ ਬਰਕਤ ਲੈ ਕੇ ਜਾਣਗੇ ਕਿ ਨਹੀਂ? ਕਿਉਂਕਿ ਐਟਲੀਸਟ ਉਹਨਾਂ ਨੇ ਓਬੇ ਕੀਤਾ, ਉਹਨਾਂ ਨੇ ਆਗਿਆਕਾਰੀ ਕੀਤੀ, ਉਹਨਾਂ ਨੇ ਤੁੱਛ ਨਹੀਂ ਜਾਣਿਆ। ਜਿੰਨੀ ਜੋਗੇ ਸੀ ਆਪਣਾ ਐਫਰਟ ਪਾਇਆ ਉਹਨਾਂ ਨੇ, ਉਹਨਾਂ ਨੇ ਆਪਣੀ ਮਿਹਨਤ ਜਿਹੜੀ ਆ ਉਹ ਕੀਤੀ ਉਸ ਚੀਜ਼ ਦੇ ਵਿੱਚ। ਪਰ ਜਿਹੜੇ ਮੂੰਹ ਚੱਕ ਕੇ ਚਲੇ ਗਏ, ਜਦੋਂ ਦੂਜੀ ਵਾਰੀ ਆਣ ਕੇ ਮੇਰੇ ਤੋਂ ਕੁਝ ਕਹਿਣਗੇ ਤੇ ਮੈਂ ਉਹਨਾਂ ਨਾਲ ਐਗਰੀ ਕਰਨਾ ਨਹੀਂ, ਤਾਂ ਹੁਣ ਕੀ ਹੋਊਗਾ? ਉਹ ਨਾਸ਼ ਵੱਲ ਨੂੰ ਜਾਊਗੇ। ਇਸ ਕਰਕੇ ਨਹੀਂ ਕਿ ਮੈਂ ਆ ਉੱਥੇ, ਕਿਉਂਕਿ ਅਸੀਂ ਉਦਾਹਰਨ ਪਰਮੇਸ਼ਵਰ ਦੇ ਵਚਨ ਨੂੰ ਸਮਝਣ ਦੇ ਲਈ ਦੇ ਰਹੇ ਹਾਂ। ਜਿਹੜਾ ਵੀ ਪਰਮੇਸ਼ਵਰ ਦੇ ਵਚਨ ਨੂੰ ਤੁੱਛ ਜਾਣਦਾ ਆ, ਕਿ ਵਚਨ ਦੇ ਵਿੱਚ ਲਿਖਿਆ ਜਿਹੜੇ ਤੁਹਾਨੂੰ ਵਚਨ ਸੁਣਾਉਂਦੇ ਆ ਉਹਨਾਂ ਦੇ ਨਾਲ ਹੈਲਪਰ ਬਣ ਕੇ ਖੜੇ ਹੋਵੋ, ਉਹਨਾਂ ਦੀਆਂ ਜ਼ਰੂਰਤਾਂ ਦੇ ਸਾਂਝੀ ਹੋਵੋ। ਵਚਨ ਵਿੱਚ ਲਿਖਿਆ ਜਦ ਪਰਮੇਸ਼ਵਰ ਦੇ ਘਰ ਵਿੱਚ ਆਵੇਂ ਤਾਂ ਪੈਰ ਚੌਕਸੀ ਦੇ ਨਾਲ ਰੱਖ। ਪਰ ਤੁਸੀਂ ਪਰਮੇਸ਼ਵਰ ਦੇ ਘਰ ਵਿੱਚ ਬਹਿ ਕੇ ਚੁਗਲੀਆਂ ਕਰੀ ਜਾਂਦੇ ਆ, ਪਰਮੇਸ਼ਵਰ ਦੇ ਘਰ ਵਿੱਚ ਬਹਿ ਕੇ ਤੁਸੀਂ ਪੋਲਿਟਿਕਸ ਕਰੀ ਜਾਂਦੇ ਆ, ਇੱਕ ਦੂਜੇ ਨਾਲ ਨਫ਼ਰਤ ਕਰੀ ਜਾਂਦੇ ਆ, ਤਾਂ ਕੀ ਤੁਸੀਂ ਪਰਮੇਸ਼ਵਰ ਦੇ ਕੋਲੋਂ ਬਰਕਤ ਲੈ ਲਓਗੇ? ਤੁਸੀਂ ਤਾਂ ਉਹਦੇ ਵਚਨ ਨੂੰ ਤੁੱਛ ਕਰ ਦਿੱਤਾ ਨਾ। ਉਹਨੇ ਕਿਹਾ ਚੌਕਸੀ ਦੇ ਨਾਲ ਤੂੰ ਪੈਰ ਵੀ ਰੱਖਣਾ ਤਾਂ ਚੌਕਸ ਹੋ ਜਾ, ਚੌਕੰਨਾ ਹੋ ਜਾ ਕਿ ਤੂੰ ਅਤਿ ਪਵਿੱਤਰ ਸਥਾਨ ਦੇ ਅੰਦਰ ਆ ਰਿਹਾ ਆ, ਤੇਰੀਆਂ ਸੋਚਾਂ ਕਿਹੋ ਜਿਹੀਆਂ ਹੋਣੀਆਂ ਚਾਹੀਦੀਆਂ ਆ। ਪਰ ਅਸੀਂ ਜਦੋਂ ਲਾਈਟਲੀ ਲੈਂਦੇ ਆ ਤਾਂ ਫਿਰ ਲਾਈਟਲੀ ਉਹ ਸਾਨੂੰ ਲੈਂਦਾ ਆ। ਜਿੱਦਣ ਤੁਸੀਂ ਪਰਮੇਸ਼ਵਰ ਦੀ ਬਾਣੀ ਨੂੰ ਗੰਭੀਰਤਾਈ ਦੇ ਨਾਲ ਲੈਣਾ ਸ਼ੁਰੂ ਕਰ ਦਿੱਤਾ, ਪਰਮੇਸ਼ਵਰ ਦੇ ਵਚਨ ਨੂੰ ਗੰਭੀਰਤਾਈ ਨਾਲ ਮੰਨਣਾ ਸ਼ੁਰੂ ਕਰ ਦਿੱਤਾ, ਪਰਮੇਸ਼ਵਰ ਦਾ ਆਨਰ ਗੰਭੀਰਤਾਈ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ, ਉਹ ਤੁਹਾਡੇ ਲਈ ਗੰਭੀਰ ਹੋ ਜਾਏਗਾ। ਔਰ ਜਿੰਨੇ ਵਚਨ ਤੁਸੀਂ ਮੰਨੋਗੇ, ਕੱਲੇ ਕੱਲੇ ਵਚਨ ਦੀ ਬਰਕਤ ਤੁਹਾਡੇ ਜੀਵਨ ਦੇ ਵਿੱਚ ਹੋਏਗੀ।
ਜਿੰਨੀਆਂ ਮਰਜ਼ੀ ਵੱਡੀਆਂ ਬਰਕਤਾਂ ਹਾਸਲ ਕਰ ਲਵੋ, ਪਰਮੇਸ਼ਵਰ ਸਭ ਕਰਨ ਦੇ ਲਈ ਤਿਆਰ ਆ। ਉਹਦੇ ਕੋਲੇ, ਉਹਦੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ, ਨਾ ਧੀਆਂ ਦੀ, ਨਾ ਪੁੱਤਰਾਂ ਦੀ, ਨਾ ਧਨ ਦੀ, ਨਾ ਦੌਲਤ ਦੀ, ਨਾ ਇੱਜ਼ਤ ਦੀ, ਨਾ ਸ਼ੋਹਰਤ ਦੀ, ਕਿਸੇ ਚੰਗੀ ਚੀਜ਼ ਦੀ ਥੋੜ ਨਹੀਂ ਔਰ ਹਰ ਚੰਗੀ ਚੀਜ਼ ਪਰਮੇਸ਼ਵਰ ਤੋਂ ਹੈ। ਧਨ ਦੌਲਤ ਚੰਗੀ ਚੀਜ਼ ਆ ਕਿ ਮਾੜੀ? ਧੀਆਂ ਪੁੱਤ ਚੰਗੀ ਚੀਜ਼ ਆ ਕਿ ਮਾੜੀ? ਇੱਜ਼ਤ ਸ਼ੋਹਰਤ ਚੰਗੀ ਚੀਜ਼ ਆ ਕਿ ਮਾੜੀ? ਰੁਤਬੇ ਚੰਗੀ ਚੀਜ਼ ਆ ਕਿ ਮਾੜੀ? ਆਤਮਿਕ ਦਾਤਾਂ, ਇਹ ਸਭ ਚੰਗੀਆਂ ਚੀਜ਼ਾਂ, ਚੰਗੀਆਂ ਕਰਕੇ ਤੁਸੀਂ ਇਹਨਾਂ ਦੇ ਲਈ ਭੱਜੇ ਫਿਰਦੇ ਹੋ ਨਾ। ਤਾਂ ਹਰ ਚੰਗੀ ਚੀਜ਼ ਕਿੱਥੋਂ ਆ? ਪਰਮੇਸ਼ਵਰ ਤੋਂ। ਔਰ ਪਰਮੇਸ਼ਵਰ ਤੋਂ ਲੈਣ ਦੇ ਲਈ ਫਾਰਮੂਲੇ ਜਿਹੜੇ ਆ ਨਾ, ਉਹ ਬਾਈਬਲ ਦੇ ਵਿੱਚ ਦੱਸੇ ਗਏ। ਜਿਵੇਂ ਦਾਦੀਆਂ ਇਦਾਂ ਕਹਿੰਦੀਆਂ ਹੁੰਦੀਆਂ, ਭਾਵੇਂ ਇਦਾਂ ਕਹਿ ਲਓ ਪੁਰਾਣੀਆਂ ਬਜ਼ੁਰਗ ਔਰਤਾਂ ਇਦਾਂ ਕਹਿੰਦੀਆਂ ਵੀ ਜੇ ਮਰਦ ਦੇ ਦਿਲ ਨੂੰ ਜਿੱਤਣਾ ਆ ਤੇ ਉਹਦਾ ਰਾਹ ਮਰਦ ਦੇ ਢਿੱਡ ਥਾਣੀ ਜਾਂਦਾ ਆ। ਉਹ ਕੁੜੀਆਂ ਨੂੰ ਇਦਾਂ ਸਿਖਾਉਂਦੀਆਂ ਆ ਵੀ ਜੇ ਤੂੰ ਆਪਣੇ ਆਦਮੀ ਤੋਂ ਇੱਜ਼ਤ ਲੈਣੀ ਆ ਜਾਂ ਉਹਦੇ ਦਿਲ ਨੂੰ ਜਿੱਤਣਾ ਆ, ਸੋਹਣਾ ਰੋਟੀ ਪਾਣੀ ਪਕਾਵੀਂ। ਹੁਣ ਜਦੋਂ ਇੱਕ ਔਰਤ ਸੋਹਣਾ ਰੋਟੀ ਪਾਣੀ ਕਰੂ ਤੇ ਉਹਦਾ ਪਤੀ ਉਹਦੇ ਤੋਂ ਖੁਸ਼ ਹੋਊ ਕਿ ਨਹੀਂ? ਤਾਂ ਮਰਦ ਦੇ ਦਿਲ ਨੂੰ ਜਾਣ ਦਾ ਰਾਹ ਪੇਟ ਥਾਣੀ ਹੋ ਕੇ ਗਿਆ, ਇਦਾਂ ਕਹਾਵਤ ਆ। ਔਰ ਮੈਂ ਯਕੀਨ ਕਰਦੀ ਆ ਇਹ ਐਨ ਸਹੀ ਆ। ਇਸੇ ਤਰ੍ਹਾਂ ਪਰਮੇਸ਼ਵਰ ਦੇ ਦਿਲ ਤੱਕ ਜਾਣ ਦਾ ਰਾਹ ਪਵਿੱਤਰ ਬਾਈਬਲ ਦੇ ਵਿੱਚ ਦਰਜ ਆ। ਵਚਨ ਨੂੰ ਮੰਨੋਗੇ ਤਾਂ ਹੀ ਤੁਸੀਂ ਉਹਦੇ ਦਿਲ ਤੱਕ ਪਹੁੰਚ ਸਕਦੇ ਹੋ, ਔਰ ਜਿਹਦੇ ਦਿਲ ਤੱਕ ਤੁਸੀਂ ਪਹੁੰਚ ਜਾਓ, ਜੋ ਮਰਜ਼ੀ ਤੁਸੀਂ ਉਹਦੇ ਕੋਲੋਂ ਲੈ ਸਕਦੇ ਹੋ। ਜਦੋਂ ਕੋਈ ਕਿਸੇ ਦੇ ਦਿਲ ਨੂੰ ਜਿੱਤ ਲੈਂਦਾ ਤੇ ਅਗਲਾ ਕੀ ਕਹਿੰਦਾ? ਲੈ ਤੇਰੇ ਲਈ ਤਾਂ ਜਾਨ ਵੀ ਹਾਜ਼ਰ ਆ, ਕਿਉਂਕਿ ਉਹਦੇ ਕੋਲ ਉਹਦੀ ਸਭ ਤੋਂ ਕੀਮਤੀ ਚੀਜ਼ ਕੀ ਆ? ਜਾਨ। ਤਾਂ ਪਰਮੇਸ਼ਵਰ ਦੇ ਕੋਲ ਤਾਂ ਕਿੰਨੀਆਂ ਕੀਮਤੀ ਚੀਜ਼ਾਂ ਆ, ਜੇ ਉਹਦੇ ਦਿਲ ਤੱਕ ਪਹੁੰਚ ਗਏ ਜਿਹੜੀ ਮਰਜ਼ੀ ਚੀਜ਼ ਉਹਦੇ ਕੋਲੋਂ ਲੈ ਲਵੋ। ਹਾਲੇਲੂਇਆ। ਆਖਿਰ ਦੇ ਵਿੱਚ ਇੱਕ ਵਚਨ ਦੇਖਾਂਗੇ, ਬਿਵਸਥਾ ਸਾਰ ਦੀ ਕਿਤਾਬ ਉਹਦਾ 28 ਨੰਬਰ ਅਧਿਆਇ ਉਹਦੀ ਪਹਿਲੀ ਦੂਜੀ ਪੰਕਤੀ ਵਿੱਚ ਇਦਾਂ ਲਿਖਿਆ ਆ, ਅਤੇ ਐਉਂ ਹੋਵੇਗਾ ਕਿ ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਮਨ ਲਾ ਕੇ ਸੁਣੋ ਅਤੇ ਉਸ ਦੇ ਸਾਰੇ ਹੁਕਮਾਂ ਦੀ ਪਾਲਣਾ ਕਰਕੇ ਪੂਰਾ ਕਰੋ ਜਿਨ੍ਹਾਂ ਦਾ ਮੈਂ ਅੱਜ ਤੁਹਾਨੂੰ ਹੁਕਮ ਦਿੰਦਾ ਹਾਂ, ਤਾਂ ਯਹੋਵਾ ਤੁਹਾਡਾ ਪਰਮੇਸ਼ਵਰ ਤੁਹਾਨੂੰ ਧਰਤੀ ਦੀਆਂ ਸਾਰੀਆਂ ਕੌਮਾਂ ਉੱਤੇ ਉੱਚਾ ਕਰੇਗਾ। ਬਿਗ ਆਮੇਨ, ਆਮੇਨ। ਫਾਇਦੇ ਦੀ ਗੱਲ ਆ, ਜੋਸ਼ ਲਾ ਕੇ, ਜ਼ੋਰ ਲਗਾ ਕੇ, ਹਈਸ਼ਾ।
ਇੱਕ ਵਾਰੀ ਫਿਰ ਤੋਂ ਪੜ੍ਹਾਂਗੇ, ਤੁਸੀਂ ਪਿੱਛੇ ਬੋਲਣਾ। ਅਤੇ ਇਉਂ ਹੋਏਗਾ ਜੇ ਅਸੀਂ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਮਨ ਲਾ ਕੇ ਸੁਣਾਂਗੇ ਅਤੇ ਉਸ ਦੇ ਸਾਰੇ ਹੁਕਮਾਂ ਦੀ ਪਾਲਣਾ ਕਰਕੇ ਉਹਨਾਂ ਨੂੰ ਪੂਰਾ ਕਰਾਂਗੇ, ਜਿਨ੍ਹਾਂ ਦਾ ਪਰਮੇਸ਼ਵਰ ਨੇ ਅੱਜ ਸਾਨੂੰ ਹੁਕਮ ਦਿੱਤਾ ਹੈ, ਤਾਂ ਯਹੋਵਾ ਸਾਡਾ ਪਰਮੇਸ਼ਵਰ ਸਾਨੂੰ ਧਰਤੀ ਦੀਆਂ ਸਾਰੀਆਂ ਕੌਮਾਂ ਉੱਤੇ ਉੱਚਿਆਂ ਕਰੇਗਾ। ਆਮੇਨ, ਆਮੇਨ, ਹਾਲੇਲੂਇਆ। ਸੋ ਧਰਤੀ ਦੀਆਂ ਸਾਰੀਆਂ ਕੌਮਾਂ ਉੱਤੇ ਉੱਚੇ ਹੋਣ ਦੇ ਲਈ ਪਰਮੇਸ਼ਵਰ ਦੇ ਲਈ ਕੀ ਕਰਨਾ ਹੋਊਗਾ? ਉਹ ਹਾਂ, ਉਹਦੇ ਸਾਰੇ ਹੁਕਮਾਂ ਨੂੰ। ਏਦਾਂ ਨਹੀਂ ਲਿਖਿਆ ਦਸਾਂ ਚੋਂ 8 ਮੰਨ ਲਿਓ, ਕਹਿੰਦਾ ਸਾਰੇ ਹੁਕਮਾਂ ਨੂੰ। ਏਦਾਂ ਨਹੀਂ ਕਿਹਾ ਜਿੰਨੇ ਤੁਹਾਨੂੰ ਸੌਖੇ ਲੱਗਣਗੇ ਮੰਨ ਲਿਓ, ਜਿਹੜੇ ਜਿਹੜੇ ਪਸੰਦ ਆਉਣਗੇ ਮੰਨ ਲਿਓ। ਕੀ ਕਹਿੰਦਾ? ਸਾਰੇ ਹੁਕਮਾਂ ਨੂੰ। ਤੇ ਜਦੋਂ ਅਸੀਂ ਸਾਰੇ ਹੁਕਮਾਂ ਨੂੰ, ਚਾਹੇ ਉਹ ਜੀਵਨ ਜੀਣ ਦੇ ਆ, ਚਾਹੇ ਉਹ ਹਦੀਆ ਦੇਣ ਦੇ ਆ, ਚਾਹੇ ਉਹ ਪ੍ਰਾਰਥਨਾ ਕਰਨ ਦੇ ਆ, ਚਾਹੇ ਕਿਸੇ ਨਾਲ ਗੱਲਬਾਤ ਕਰਨ ਦੇ ਆ, ਚਾਹੇ ਪਵਿੱਤਰਤਾਈ ਵਿੱਚ ਚੱਲਣ ਦੇ ਆ, ਜਦੋਂ ਅਸੀਂ ਸਾਰੇ ਹੁਕਮਾਂ ਨੂੰ ਫੋਲੋ ਕਰਾਂਗੇ ਤਾਂ ਸਾਰੀਆਂ ਕੌਮਾਂ ਉੱਤੋਂ ਪਰਮੇਸ਼ਵਰ ਸਾਨੂੰ ਉੱਚਿਆ ਕਰੇਗਾ। ਆਮੇਨ, ਹਾਲੇਲੂਇਆ। ਤੁਸੀਂ ਖੁਸ਼ ਆ? ਕਿੰਨੇ ਕੁ ਖੁਸ਼ ਹੋ? ਇੰਨੇ ਬੜੇ। ਦੋਵੇਂ ਹੱਥ ਚੱਕ ਕੇ ਪਰਮੇਸ਼ਵਰ ਦਾ ਧੰਨਵਾਦ ਕਰੋ। ਉਹ ਭਲਾ ਹੈ, ਉਹ ਚੰਗਾ ਹੈ, ਉਹਦੀ ਦਇਆ ਸਦਾ ਦੀ ਹੈ। ਆਮੀਨ, ਹਾਲੇਲੂਇਆ।